ਸੋ ਲੋਕਾਂ ਦੀ ਜ਼ਿੰਦਗੀ ਨਾਲ ਰੇਲਵੇ ਪ੍ਰਸ਼ਾਸਨ ਦੇ ਵੱਲੋਂ ਕਿਸ ਤਰੀਕੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਅੰਮ੍ਰਿਤਸਰ ਦੀ ਸ਼ਿਵਾਲਾ ਫਾਟਕ ਤੇ ਰੇਲਵੇ ਵਿਭਾਗ ਦੀ ਵੱਡੀ ਲਾਪਰਵਾਹੀ ਹੈ ਜਿਹੜੀ ਵੇਖਣ ਨੂੰ ਮਿਲੀ ਹੈ। ਟ੍ਰੇਨ ਲੰਘਦੀ ਹੈ ਪਰ ਫਾਟਕ ਖੁੱਲੇ ਰਹਿੰਦੇ ਨੇ। ਸੋ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੌਤ ਨਾਲ ਰੇਲਵੇ ਪ੍ਰਸ਼ਾਸਨ ਖੇਡ ਰਿਹਾ ਹੈ। ਸ਼ਿਵਾਲਾ ਫਾਟਕ ਤੇ ਬੈਰੀਅਰ ਹੈ ਜਿਹੜੇ ਬੰਦ ਨਹੀਂ ਕੀਤੇ ਜਾ ਰਹੇ। ਲੋਕਾਂ ਨੇ ਬੜੀ ਹੀ ਸੂਝ-ਬੂਝ ਨਾਲ ਇਹ ਆਪਣੀ ਜਾਨ ਬਚਾਈ ਹੈ। ਸੋ ਤਸਵੀਰਾਂ ਅੰਮ੍ਰਿਤਸਰ ਦੀ ਸ਼ਿਵਾਲਾ ਰੇਲਵੇ ਫਾਟਕ ਦੀਆਂ ਨੇ, ਜਿੱਥੇ ਰੇਲਵੇ ਅਧਿਕਾਰੀਆਂ ਦੀ ਵੱਡੀ ਲਾਪਰਵਾਹੀ ਹੈ ਜਿਹੜੀ ਵੇਖਣ ਨੂੰ ਮਿਲੀ ਹੈ। ਇੱਕ ਟ੍ਰੇਨ ਦੇ ਗੁਜ਼ਰਨ ਦੌਰਾਨ ਫਾਟਕ ਦੇ ਦੋਵੇਂ ਗੇਟ ਬੈਰੀਅਰ ਖੁੱਲੇ ਰਹੇ, ਜਿਸ ਕਾਰਨ ਵੱਡਾ ਹਾਦਸਾ ਹੋਣੋਂ ਟਲ ਗਿਆ। ਸੋ ਮੌਕੇ ਤੇ ਮੌਜੂਦ ਲੋਕਾਂ ਨੇ ਆਪਣੀ ਸੂਝ-ਬੂਝ, ਜਾਗਰੂਕਤਾ ਨਾਲ ਟ੍ਰੇਨ ਆਉਣ ਦੀ ਆਵਾਜ਼ ਸੁਣੀ, ਆਪਣੀ ਜਾਨ ਬਚਾਈ ਹੈ। ਸੋ ਟ੍ਰੇਨ ਸ਼ਿਵਾਲਾ ਫਾਟਕ ਨੂੰ ਕ੍ਰਾਸ ਕਰ ਰਹੀ ਸੀ, ਉਸ ਸਮੇਂ ਰੇਲਵੇ ਗੇਟਮੈਨ ਮੌਕੇ ਤੇ ਮੌਜੂਦ ਸਨ ਅਤੇ ਫਿਰ ਵੀ ਫਾਟਕ ਖੁੱਲੇ ਰਹੇ। ਰਾਹਗੀਰਾਂ ਵੱਲੋਂ ਇਸ ਪੂਰੇ ਮਾਮਲੇ ਦੀ ਵੀਡੀਓ ਵੀ ਹੈ ਜਿਹੜੀ ਬਣਾਈ ਗਈ ਹੈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ। ਸੋ ਲੋਕਾਂ ਦੀ ਜ਼ਿੰਦਗੀ ਨਾਲ ਰੇਲਵੇ ਪ੍ਰਸ਼ਾਸਨ ਦੇ ਵੱਲੋਂ ਕਿਸ ਤਰੀਕੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਅੰਮ੍ਰਿਤਸਰ ਦੀ ਸ਼ਿਵਾਲਾ ਫਾਟਕ ਤੇ ਰੇਲਵੇ ਵਿਭਾਗ ਦੀ ਵੱਡੀ ਲਾਪਰਵਾਹੀ ਹੈ ਜਿਹੜੀ ਵੇਖਣ ਨੂੰ ਮਿਲੀ ਹੈ। ਟ੍ਰੇਨ ਲੰਘਦੀ ਹੈ ਪਰ ਫਾਟਕ ਖੁੱਲੇ ਰਹਿੰਦੇ ਨੇ। ਸੋ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੌਤ ਨਾਲ ਰੇਲਵੇ ਪ੍ਰਸ਼ਾਸਨ ਖੇਡ ਰਿਹਾ ਹੈ। ਸ਼ਿਵਾਲਾ ਫਾਟਕ ਤੇ ਬੈਰੀਅਰ ਹੈ ਜਿਹੜੇ ਬੰਦ ਨਹੀਂ ਕੀਤੇ ਜਾ ਰਹੇ। ਲੋਕਾਂ ਨੇ ਬੜੀ ਹੀ ਸੂਝ-ਬੂਝ ਨਾਲ ਇਹ ਆਪਣੀ ਜਾਨ ਬਚਾਈ ਹੈ। ਸੋ ਤਸਵੀਰਾਂ ਅੰਮ੍ਰਿਤਸਰ ਦੀ ਸ਼ਿਵਾਲਾ ਰੇਲਵੇ ਫਾਟਕ ਦੀਆਂ ਨੇ, ਜਿੱਥੇ ਰੇਲਵੇ ਅਧਿਕਾਰੀਆਂ ਦੀ ਵੱਡੀ ਲਾਪਰਵਾਹੀ ਹੈ ਜਿਹੜੀ ਵੇਖਣ ਨੂੰ ਮਿਲੀ ਹੈ। ਇੱਕ ਟ੍ਰੇਨ ਦੇ ਗੁਜ਼ਰਨ ਦੌਰਾਨ ਫਾਟਕ ਦੇ ਦੋਵੇਂ ਗੇਟ ਬੈਰੀਅਰ ਖੁੱਲੇ ਰਹੇ, ਜਿਸ ਕਾਰਨ ਵੱਡਾ ਹਾਦਸਾ ਹੋਣੋਂ ਟਲ ਗਿਆ। ਸੋ ਮੌਕੇ ਤੇ ਮੌਜੂਦ ਲੋਕਾਂ ਨੇ ਆਪਣੀ ਸੂਝ-ਬੂਝ, ਜਾਗਰੂਕਤਾ ਨਾਲ ਟ੍ਰੇਨ ਆਉਣ ਦੀ ਆਵਾਜ਼ ਸੁਣੀ, ਆਪਣੀ ਜਾਨ ਬਚਾਈ ਹੈ। ਸੋ ਟ੍ਰੇਨ ਸ਼ਿਵਾਲਾ ਫਾਟਕ ਨੂੰ ਕ੍ਰਾਸ ਕਰ ਰਹੀ ਸੀ, ਉਸ ਸਮੇਂ ਰੇਲਵੇ ਗੇਟਮੈਨ ਮੌਕੇ ਤੇ ਮੌਜੂਦ ਸਨ ਅਤੇ ਫਿਰ ਵੀ ਫਾਟਕ ਖੁੱਲੇ ਰਹੇ। ਰਾਹਗੀਰਾਂ ਵੱਲੋਂ ਇਸ ਪੂਰੇ ਮਾਮਲੇ ਦੀ ਵੀਡੀਓ ਵੀ ਹੈ ਜਿਹੜੀ ਬਣਾਈ ਗਈ ਹੈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ। ਸੋ ਲੋਕਾਂ ਦੀ ਜ਼ਿੰਦਗੀ ਨਾਲ ਰੇਲਵੇ ਪ੍ਰਸ਼ਾਸਨ ਦੇ ਵੱਲੋਂ ਕਿਸ ਤਰੀਕੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਅੰਮ੍ਰਿਤਸਰ ਦੀ ਸ਼ਿਵਾਲਾ ਫਾਟਕ ਤੇ ਰੇਲਵੇ ਵਿਭਾਗ ਦੀ ਵੱਡੀ ਲਾਪਰਵਾਹੀ ਹੈ ਜਿਹੜੀ ਵੇਖਣ ਨੂੰ ਮਿਲੀ ਹੈ। ਟ੍ਰੇਨ ਲੰਘਦੀ ਹੈ ਪਰ ਫਾਟਕ ਖੁੱਲੇ ਰਹਿੰਦੇ ਨੇ। ਸੋ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੌਤ ਨਾਲ ਰੇਲਵੇ ਪ੍ਰਸ਼ਾਸਨ ਖੇਡ ਰਿਹਾ ਹੈ। ਸ਼ਿਵਾਲਾ ਫਾਟਕ ਤੇ ਬੈਰੀਅਰ ਹੈ ਜਿਹੜੇ ਬੰਦ ਨਹੀਂ ਕੀਤੇ ਜਾ ਰਹੇ। ਲੋਕਾਂ ਨੇ ਬੜੀ ਹੀ ਸੂਝ-ਬੂਝ ਨਾਲ ਇਹ ਆਪਣੀ ਜਾਨ ਬਚਾਈ ਹੈ। ਸੋ ਤਸਵੀਰਾਂ ਅੰਮ੍ਰਿਤਸਰ ਦੀ ਸ਼ਿਵਾਲਾ ਰੇਲਵੇ ਫਾਟਕ ਦੀਆਂ ਨੇ, ਜਿੱਥੇ ਰੇਲਵੇ ਅਧਿਕਾਰੀਆਂ ਦੀ ਵੱਡੀ ਲਾਪਰਵਾਹੀ ਹੈ ਜਿਹੜੀ ਵੇਖਣ ਨੂੰ ਮਿਲੀ ਹੈ। ਇੱਕ ਟ੍ਰੇਨ ਦੇ ਗੁਜ਼ਰਨ ਦੌਰਾਨ ਫਾਟਕ ਦੇ ਦੋਵੇਂ ਗੇਟ ਬੈਰੀਅਰ ਖੁੱਲੇ ਰਹੇ, ਜਿਸ ਕਾਰਨ ਵੱਡਾ ਹਾਦਸਾ ਹੋਣੋਂ ਟਲ ਗਿਆ। ਸੋ ਮੌਕੇ ਤੇ ਮੌਜੂਦ ਲੋਕਾਂ ਨੇ ਆਪਣੀ ਸੂਝ-ਬੂਝ, ਜਾਗਰੂਕਤਾ ਨਾਲ ਟ੍ਰੇਨ ਆਉਣ ਦੀ ਆਵਾਜ਼ ਸੁਣੀ, ਆਪਣੀ ਜਾਨ ਬਚਾਈ ਹੈ। ਸੋ ਟ੍ਰੇਨ ਸ਼ਿਵਾਲਾ ਫਾਟਕ ਨੂੰ ਕ੍ਰਾਸ ਕਰ ਰਹੀ ਸੀ, ਉਸ ਸਮੇਂ ਰੇਲਵੇ ਗੇਟਮੈਨ ਮੌਕੇ ਤੇ ਮੌਜੂਦ ਸਨ ਅਤੇ ਫਿਰ ਵੀ ਫਾਟਕ ਖੁੱਲੇ ਰਹੇ। ਰਾਹਗੀਰਾਂ ਵੱਲੋਂ ਇਸ ਪੂਰੇ ਮਾਮਲੇ ਦੀ ਵੀਡੀਓ ਵੀ ਹੈ ਜਿਹੜੀ ਬਣਾਈ ਗਈ ਹੈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।